ਹਾਂਜੀ, ਬਹੁਤ ਸੋਹਣੀ ਕਲੈਕਸ਼ਨ ਆਈ ਹੈ RAMTEX ਬ੍ਰਾਂਡ ਦੇ। ਬਹੁਤ ਸੋਹਣੇ ਪਿਓਰ ਲੀਲਨ ਦੇ ਵਿੱਚ ਹੈ, ਕਾਟਨ ਲੀਲਨ ਦੀ ਡਿਜ਼ਾਈਨਿੰਗ ਆਈ ਹੈ ਜੀ। ਇਹਦੇ ਉੱਪਰ ਸਾਰਾ ਕੈਂਚੀ ਦਾ ਵਰਕ ਹੋਇਆ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਦੇਖੋ ਜੀ, ਸਾਰਾ ਹਾਈਲਾਈਟ ਕੈਂਚੀ ਦਾ ਵਰਕ ਹੈ ਜੀ। ਟੋਟਲੀ ਥ੍ਰੈਡ ਦਾ ਕੰਮ ਹੋਇਆ ਜੀ। ਚਾਰ ਕਲਰ ਆਣਗੇ। ਦੇਖੋ, ਬਹੁਤ ਸੋਹਣਾ ਵਰਕ ਹੋਇਆ ਜੀ। ਪਿਓਰ ਕੋਟਨ ਲੀਲਨ ਦੇ ਵਿੱਚ ਹੈ। ਸਾਢੇ ਪੰਜ ਮੀਟਰ ਸੂਟ ਆਊਗਾ, ਢਾਈ ਮੀਟਰ ਸ਼ਰਟ ਤੇ ਤਿੰਨ ਮੀਟਰ ਬਾਟਮ ਆਊ, ਪਲੇਨ ਸੁਪੀਰੀਅਰ ਕੈਮਰਿਕ ਕਾਟਨ ਦੀ ਜੀ। RAMTEX ਬ੍ਰਾਂਡ ਦਾ ਸੂਟ ਹੈ। ਦੇਖੋ ਜੀ, ਦੁਪੱਟਾ ਆਊ ਵਿਸਕੋਸ ਮਸਲੀਨ ਦਾ, ਡਿਜੀਟਲ ਪ੍ਰਿੰਟ ਦਾ ਦੁਪੱਟਾ ਜੀ, ਢਾਈ ਮੀਟਰ ਦਾ ਡਿਜੀਟਲ ਪ੍ਰਿੰਟ ਹੈ, ਮਸਲੀਨ ਦਾ ਦੁਪੱਟਾ ਜੀ। ਬਹੁਤ ਸੋਹਣੀ ਕਲੈਕਸ਼ਨ ਆਈ ਹੈ RAMTEX ਬ੍ਰਾਂਡ ਦੇ। ਚਾਰ ਕਲਰ ਆਣਗੇ ਜੀ। ਪ੍ਰਾਈਸ ਹੈਗਾ ਛੱਬੀ ਸੌ ਓਨਲੀ ਜੀ। ਪ੍ਰਾਈਸ ਛੱਬੀ ਸੌ ਓਨਲੀ ਜੀ। ਚਾਰ ਕਲਰ ਨੇ, ਕਲਰ ਦੇਖੀ ਚੱਲੋ ਜੀ। ਫਸਟ ਪੀਚ ਕਲਰ ਆਊਗਾ ਇਹਦੇ ਵਿੱਚ। ਨੈਕਸਟ ਦੇਖੋ ਜੀ, ਗ੍ਰੇ ਟੋਨ ਦੇ ਵਿੱਚ ਹੈ। ਦੇਖੋ, RAMTEX ਬ੍ਰਾਂਡ ਦਾ ਸੂਟ ਹੈ ਜੀ। ਬਹੁਤ ਸੋਹਣੀ ਕਲੈਕਸ਼ਨ ਹੈ। ਛੱਬੀ ਸੌ ਪ੍ਰਾਈਸ ਹੈ ਜੀ। ਚਾਰ ਕਲਰ ਨੇ, ਚਾਰੇ ਕਲਰ ਬਹੁਤ ਸੋਹਣੇ ਨੇ, ਸਮਰ ਚਾਰਟ ਦੇ ਕਲਰ ਨੇ ਜੀ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਬੁੱਕ ਕਰੀ ਚੱਲੋ ਜੀ। ਕਲਰ ਦੇਖੀ ਚਲੋ, ਬੁੱਕ ਕਰੀ ਚਲੋ। ਪ੍ਰਾਈਸ ਗਿਆਰਾਂ ਛੱਬੀ ਸੌ ਹੈ ਜੀ। ਚਾਰ ਕਲਰ ਨੇ ਜੀ। ਸਾਢੇ ਪੰਜ ਮੀਟਰ ਸੂਟ ਆਊਗਾ RAMTEX ਬ੍ਰਾਂਡ ਦਾ। ਨੈਕਸਟ ਦੇਖੋ ਜੀ, ਬਹੁਤ ਸੋਹਣੇ ਸੋਹਣੇ ਕਲਰ ਨੇ। ਕਲਰ ਦੇਖੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਨੇ ਜੀ। ਬਹੁਤ ਸੋਹਣੇ ਨਵੇਂ ਸ਼ੇਡ ਨੇ ਸਮਰ ਚਾਰਟ ਦੇ। ਪਿਓਰ ਮਸਲੀਨ ਦਾ ਦੁਪੱਟਾ, ਡਿਜੀਟਲ ਪ੍ਰਿੰਟ ਹੈ ਜੀ। ਕੈਂਥੇ ਦਾ ਵਰਕ ਆਊਗਾ। ਦੇਖੋ ਜੀ, ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ ਜੀ। ਲਓ ਜੀ, ਜਲਦੀ ਜਲਦੀ ਕਰ ਲਓ ਬੁੱਕ। ਪ੍ਰਾਈਸ ਹੈਗਾ ਛੱਬੀ ਸੌ ਓਨਲੀ ਜੀ। ਛੱਬੀ ਸੌ ਰੁਪਏ ਪ੍ਰਾਈਸ ਹੈ। ਦੇਖੋ ਜੀ, ਆਹ ਕਲਰ ਦੇਖੋ ਜੀ, ਕਿੰਨਾ ਸੋਹਣਾ ਕਲਰ। ਚਾਰੇ ਕਲਰ ਬਹੁਤ ਸੋਹਣੇ ਕਲਰ ਨੇ ਜੀ। ਪ੍ਰਾਈਸ ਛੱਬੀ ਸੌ ਰੁਪਏ ਦਾ ਓਨਲੀ ਹੈ ਜੀ। ਨਾਲੇ RAMTEX ਬ੍ਰਾਂਡ ਦਾ ਸੂਟ ਹੈ। ਦੁਪੱਟਾ ਦੇਖੋ ਜੀ, ਦੁਪੱਟਾ ਬਹੁਤ ਸ਼ਾਨਦਾਰ ਹੈ। ਡਿਜੀਟਲ ਪ੍ਰਿੰਟ ਦਾ ਮਸਲੀਨ ਦਾ ਦੁਪੱਟਾ ਆਊਗਾ ਜੀ। ਪ੍ਰੋਪਰ ਢਾਈ ਮੀਟਰ ਦੀ ਲੈਂਥ ਹੈ ਦੁਪੱਟੇ ਦੀ। ਡਿਜੀਟਲ ਪ੍ਰਿੰਟ ਹੈ ਜੀ। ਸੂਟ ਦੇਖੋ ਜੀ, ਬਹੁਤ ਸੋਹਣਾ ਵਰਕ ਹੋਇਆ ਦੁਪੱਟਾ ਦਾ। ਸੂਟ ਬਹੁਤ ਸ਼ਾਨਦਾਰ ਕਲੈਕਸ਼ਨ ਹੈ। ਛੱਬੀ ਸੌ ਓਨਲੀ।